ਬੀ.ਆਰ. ਅੰਬੇਦਕਰ ਸਾਹਿਬ ਸਿੱਖੀਜ਼ਮ 'ਚ ਸ਼ਾਮਲ ਹੋਣਾ ਚਾਹੁੰਦੇ ਸੀ, ਕੋਈ ਸ਼ੱਕ ਨਹੀਂ। ਆਪਣੀ ਫੌਜ ਦੇ ਨਾਲ ਹੋਣਾ ਚਾਹੁੰਦੇ ਸੀ, ਕੋਈ ਸ਼ੱਕ ਨਹੀਂ। ਪਰ ਉਹਨਾਂ ਦਾ ਸਭ ਤੋਂ ਵੱਡਾ ਵਿਰੋਧ ਕੀਤਾ ਸੀ ਮਹਾਤਮਾ ਗਾਂਧੀ ਨੇ, ਜਿਹਨੇ ਕਿਹਾ ਸੀ, ਸ਼ਰੇਆਮ ਕਿਹਾ ਸੀ ਕਿ ਕਿਸੇ ਵੀ ਹੋਰ ਧਰਮ ਦੇ ਵਿੱਚ ਸ਼ਾਮਲ ਹੋ ਜਾਓ, ਮੈਨੂੰ ਕੋਈ ਆਪੱਤੀ ਨਹੀਂ ਹੈ, ਪਰ ਸਿੱਖੀਜ਼ਮ 'ਚ ਨਹੀਂ। ਬੀ.ਆਰ. ਅੰਬੇਦਕਰ ਸਾਹਿਬ ਨੇ ਵਿਰੋਧ ਹੁੰਦਾ ਵੇਖ ਕੇ ਆਪਣੇ ਇਸ ਡਿਸੀਜਨ ਨੂੰ ਅਮਲੀ ਜਾਮਾ ਨਹੀਂ ਪਹਿਨਾਇਆ। ਉਹ ਟਸਲਬਾਜੀ ਉਹਨਾਂ ਦੇ ਵਿੱਚ ਚੱਲਦੀ ਰਹੀ। ਬੀ.ਆਰ. ਅੰਬੇਦਕਰ ਸਾਹਿਬ ਨੇ ਆਪਣਾ ਮੁੰਡਾ ਭੇਜਿਆ ਸੀ ਗਾਂਧੀ ਦੇ ਕੋਲ। ਉਹਨਾਂ ਨੇ ਸ਼ਰੇਆਮ ਇਹ ਗੱਲ ਕਹਿਤੀ ਕਿ ਜੇ ਤੁਸੀਂ ਸਿੱਖਾਂ ਦੇ ਵਿੱਚ ਐਡ ਹੋਏ ਤੇ ਤੁਹਾਡੀਆਂ ਜਿੰਨੀਆਂ ਰਿਜ਼ਰਵੇਸ਼ਨਾਂ ਨੇ, ਤੁਹਾਡਾ ਐਸਸੀ ਐਸਟੀ ਕੈਟੇਗਰੀ, ਤੁਹਾਡੀਆਂ ਜਿੰਨੀਆਂ ਵੀ ਸੁੱਖ ਸਹੂਲਤਾਂ ਨੇ, ਉਹ ਸਾਰੀਆਂ ਬੰਦ ਕਰ ਦਿੱਤੀਆਂ ਜਾਣਗੀਆਂ।
ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਆ ਇੱਕ ਹਫ਼ਤੇ ਤੋਂ ਇੱਕ ਐਵੀ ਸਿੱਧੂ ਹੈ ਕੋਈ, ਪਤਾ ਨਹੀਂ ਤਾਂ ਇਹ ਲੜਕੀ ਹੈ, ਪਤਾ ਨਹੀਂ ਕੋਈ ਲੜਕਾ ਹੈ, ਅਜੇ ਤੱਕ ਸਾਨੂੰ ਕਲੀਅਰ ਨਹੀਂ ਹੋਇਆ। ਪਰ ਅੱਜ ਸਾਨੂੰ ਪਤਾ ਲੱਗਾ ਕਿ ਇਹ ਲੜਕਾ ਹੈ, ਪਰ ਇਹਦੇ ਲੱਛਣ ਲੜਕੀਆਂ ਵਾਲੇ ਹੀ ਹੈ, ਜਿਹੜਾ ਕਿ ਸਾਡੇ ਸੰਤ ਮਹਾਂਪੁਰਖ ਮਹਾਰਾਜ ਜੀ ਰਾਮਾਨੰਦ ਜੀ ਨੂੰ ਰਾਮਾਨੰਦ ਕਹਿ ਕੇ ਬੁਲਾ ਰਿਹਾ ਤੇ ਇਹ ਕਹਿ ਰਿਹਾ ਕਿ ਤੁਹਾਡੇ ਰਾਮਾਨੰਦ ਦੀ ਕੁਰਸੀ ਜਿਹੜੀ ਗੁਰੂ ਸਾਹਿਬ ਦੇ ਬਰਾਬਰ ਲੱਗਦੀ ਹੈ। ਇਹ ਇੱਕ ਹਫ਼ਤਾ ਹੋ ਗਿਆ ਅੱਜ ਉਹਨੂੰ ਬੋਲਦੇ ਨੂੰ। ਕਿਤੇ ਤਾਂ ਸਾਡੇ ਰਹਿਬਰਾਂ ਦੇ ਉੱਤੇ ਕਿੰਤੂ ਪਰੰਤੂ ਕਰਦਾ ਹੈ, ਕਿਤੇ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਤੇ ਕਰਦਾ ਹੈ, ਕਿਤੇ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਤੇ ਕਰਦਾ ਹੈ। ਮੈਂ ਇਹਦੇ ਖਿਲਾਫ ਬੋਲਣਾ ਨਹੀਂ ਸੀ ਪਹਿਲਾਂ ਤਾਂ, ਸਾਨੂੰ ਇਹ ਕਲੀਅਰ ਨਹੀਂ ਪਾਇਆ। ਹੁਣ ਪਤਾ ਲੱਗ ਗਿਆ ਕਿ ਇਹਨੇ ਇੱਕ ਲੜਕੀ ਦੇ ਨਾਂ ਤੇ ਜੱਟੀ, ਜੱਟੀ ਦੇ ਨਾਂ ਤੇ ਆਈਡੀ ਵੀ ਹੈਗੀ ਹੈ, ਤੇ ਹੁਣ ਸਾਨੂੰ ਕਲੀਅਰ ਹੋ ਗਿਆ। ਮੈਨੂੰ ਲੱਗਦਾ ਵੀ ਨਾ ਤਾਂ ਬੰਦਾ ਹੈ ਤੇ ਨਾ ਹੀ ਜਨਾਨੀ ਹੈ। ਗਧੇ ਦੇ ਅੱਗੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ। ਤੇ ਐਵੀ ਸਿੱਧੂ, ਮੇਰੀ ਸਪਸ਼ਟ ਕਰ ਦਿੰਦਾ ਤੈਨੂੰ ਵੀ ਤੂੰ ਸਾਨੂੰ ਜਾਣਦਾ ਵੀ ਅਸੀਂ ਕਿਹੜੇ ਸਮਾਜ ਚੋਂ ਆ। ਤੂੰ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਬਾਰੇ ਬੋਲਿਆ ਕਿ ਗਾਂਧੀ ਜੀ ਨੇ ਕਿਹਾ ਸੀ ਵੀ ਜਿਹੜਾ ਮਰਜ਼ੀ ਧਰਮ ਅਪਣਾ ਲਾ, ਪਰ ਸਿੱਖ ਧਰਮ ਨਹੀਂ ਅਪਣਾਉਣਾ। ਇਹ ਵੀ ਤੂੰ ਝੂਠ ਹੈ, ਗਲਤ ਹੈ।
ਉਹ ਪਹਿਲਾਂ ਮਾੜਾ ਮੋਟਾ ਇਤਿਹਾਸ ਪੜ੍ਹ ਲੈ, ਐਵੇਂ ਹਵਾ 'ਚ ਨਾ ਤੀਰ ਨਾ ਮਾਰੀ ਜਾ। ਮਾਸਟਰ ਤਾਰਾ ਸਿੰਘ ਸੀ। ਇਹਨਾਂ ਲੋਕਾਂ ਨੇ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੂੰ ਧਰਮ ਪਰਿਵਰਤਨ ਨਹੀਂ ਕਰਨ ਦਿੱਤਾ। ਅਸਲ ਗੱਲ ਤਾਂ ਆਹ ਸੀ। ਤੇ ਜੇਕਰ ਉਸ ਟਾਈਮ ਦੇ ਉੱਤੇ ਧਰਮ ਪਰਿਵਰਤਨ ਕਰ ਜਾਂਦੇ, ਸਿੱਖ ਧਰਮ ਅਪਣਾ ਲੈਂਦੇ, ਤੇ ਅੱਜ ਪੰਜਾਬ ਦੀ ਇਹ ਦੁਰਦਸ਼ਾ ਨਹੀਂ ਹੋਣੀ ਸੀ। ਨਾ ਕਿਸੇ ਨਾਲ ਵਿਤਕਰਾ, ਨਾ ਕਿਸੇ ਨਾਲ ਵੈਰ ਵਿਰੋਧ ਤੇ ਨਾ ਹੀ ਕਿਸੇ ਰਹਿਬਰ ਦੇ ਉੱਤੇ ਕਿਸੇ ਨੇ ਉਂਗਲ ਚੱਕਣੀ ਸੀ। 6 ਕਰੋੜ ਸੂਤਾਂ ਨਾਲ ਧਰਮ ਅਪਣਾਉਣ ਆਏ ਸੀ, ਤੁਸੀਂ ਨਹੀਂ ਅਪਣਾਉਣ ਦਿੱਤਾ ਤੇ ਉਹਨਾਂ ਨੇ ਜਾ ਕੇ ਬੁੱਧ ਧਰਮ ਅਪਣਾ ਲਿਆ। ਤੇ ਮੈਂ ਪੰਜਾਬ ਦੇ ਲੋਕਾਂ ਨੂੰ, ਆਹ ਹੁਣ ਸਾਡੇ ਜਗਤ ਗੁਰੂ ਰਵਿਦਾਸ ਜੀ ਮਹਾਰਾਜ ਦਾ ਅਸੀਂ ਮਨਾ ਰਹੇ ਹਾਂ, ਉਹਦੇ ਸਬੰਧ 'ਚ ਤੁਹਾਨੂੰ ਮੈਂ ਅਪੀਲ ਕਰ ਦਿੰਦਾ ਕਿ ਜਿਹੜਾ ਤੁਸੀਂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਤੇ ਪੱਗ ਦਾ ਫੋਟੋ ਲਾ ਦਿੰਦੇ ਹੋ, ਕਿਤੇ ਕੋਈ ਸਰੂਪ ਕਰ ਦਿੰਦੇ ਹੋ, ਕਿਤੇ ਕੋਈ ਸਰੂਪ ਕਰ ਦਿੰਦੇ ਹੋ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿਹੜੇ ਜਲੰਧਰ ਦੇ ਉੱਤੋਂ ਸਾਡੇ ਭਾਜੀ ਜੱਸੀ ਤੱਲਣ ਹੈ, ਉਹਨਾਂ ਵੱਲੋਂ ਸੰਤ ਸਮਾਜ ਨਾਲ ਖੜ ਕੇ ਦੋ ਸਰੂਪ ਦਿਖਾਏ ਗਏ ਕਿ ਸਾਡੇ ਜਗਤ ਗੁਰੂ ਰਵਿਦਾਸ ਜੀ ਦਾ ਇਹ ਸਰੂਪ ਦੀ ਹਰੇਕ ਥਾਂ ਤੇ ਜਿੱਥੇ ਵੀ ਤੁਸੀਂ ਪੋਸਟਰ ਛਪਾਉਣਾ ਜਾਂ ਫਲੈਕਸ ਲਾਉਣਾ, ਇਹ ਲਾਓ। ਜੇਕਰ ਇਹਨੂੰ ਬਦਲੋਗੇ, ਇਹਦੇ ਵਿੱਚ ਕੋਈ ਤਬਦੀਲੀ ਕਰੋਗੇ, ਤਾਂ ਭਾਈ ਫਿਰ ਪਰਚੇ ਹੋਣਗੇ। ਤੇ ਇਹ ਵੀ ਸਿੱਧੂ, ਦੁਬਾਰਾ ਫੇਰ ਮੇਰੀ ਗੱਲ ਸੁਣ ਲਾ, ਆ ਬੰਦ ਕਰ ਦੇ ਬੋਲਣਾ, ਇਤਿਹਾਸ ਤੇ ਬੋਲਣਾ ਬੰਦ ਕਰ ਦੇ, ਜਿਹਨੂੰ ਤੈਨੂੰ ਪਤਾ ਹੀ ਨਹੀਂ ਇਤਿਹਾਸ ਬਾਰੇ, ਤੇ ਪਾਣੀ 'ਚ ਡਾਂਗਾਂ ਮਾਰੀ ਜਾਂਦਾ ਤੂੰ। ਡਾਕਟਰ ਆ, ਡਾਕਟਰ ਆ, ਡਾਕਟਰ ਆ। ਉਹ ਯਾਰ, ਤੂੰ ਡਾਕਟਰ ਦੀ ਤੇ ਤੇਰੀ ਰਿੱਝੀ ਦੇ ਵਿੱਚ ਵੱਜ ਉਹਦੇ ਜਾ ਕੇ। ਤੂੰ ਮੇਰਾ ਖਿਆਲ ਨਾ ਮੇਰਾ ਕੋਲ 7-8 ਪੜ੍ਹਿਆ ਲੱਗਦਾ ਹੈ, ਉਹ PhD ਹੈ। ਡਾਕਟਰ ਆ, ਡਾਕਟਰ ਆ ਲਾਈ ਹੈ, ਸ਼ਰਮ ਕਰ ਮਾੜੀ ਮੋਟੀ। ਇਹੋ ਜਿਹੀਆਂ ਚੀਜ਼ਾਂ ਅਸੀਂ ਭਰਾ ਬਰਦਾਸ਼ਤ ਨਹੀਂ ਕਰਨੀਆਂ ਤੇ ਨਾ ਹੀ ਅਸੀਂ ਬਰਦਾਸ਼ਤ ਪਹਿਲਾਂ ਕੀਤੀਆਂ। ਹੁਣ ਤੂੰ ਬਾਹਰ ਬਹਿ ਕੇ ਸਾਡੇ ਰਹਿਬਰਾਂ ਦੇ ਉੱਪਰ ਉਂਗਲਾਂ ਚੱਕ ਰਿਹਾ। ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਉੱਤੇ ਉਂਗਲ ਚੱਕਤੀ, ਉਹਨਾਂ ਦੇ ਇਤਿਹਾਸ ਦੇ ਉੱਤੇ ਉਂਗਲ ਤੂੰ ਚੱਕਤੀ। ਮਾੜੀ ਮੋਟੀ ਸ਼ਰਮ ਕਰ ਲੈ, ਤੈਨੂੰ ਵਾਰਨਿੰਗ ਹੈ। ਪਹਿਲਾਂ ਅਸੀਂ ਤਾਂ ਨਹੀਂ ਬੋਲਿਆ ਮੈਂ ਵੀ ਤੇਰੀ ਆਇਡੈਂਟੀਟੀ ਕਲੀਅਰ ਨਹੀਂ ਹੋਈ। ਹੁਣ ਸਾਨੂੰ ਪਤਾ ਲੱਗ ਗਿਆ ਵੀ ਤੂੰ ਬੁੜੀ ਵੀ ਹੈ ਤੇ ਬੰਦਾ ਵੀ ਹੈ। ਤੇਰੀ ਜੱਟੀ ਦੇ ਨਾਂ ਤੇ ਜਿਹੜੀ ਆਈਡੀ ਹੈ ਨਾ, ਉਹ ਅਸੀਂ ਕੱਢ ਲਈ ਹੈ। ਤੇ ਹੁਣ ਜੇ ਤੂੰ ਸਾਡੇ ਰਹਿਬਰਾਂ ਦੇ, ਸਾਡੇ ਇਤਿਹਾਸ ਦੇ ਕੁਝ ਵੀ ਬੋਲਿਆ ਨਾ, ਤੇ ਤੇਰਾ ਪੰਜਾਬ ਦੇ ਵਿੱਚੋਂ ਪਤਾ ਕਰਾਂਗੇ ਕਿਹੜੇ ਪਿੰਡ ਦਾ ਹੈ, ਤੇ ਫਿਰ ਉੱਥੇ ਜਲੂਸ ਨਿਕਲੂਗਾ। ਇਸ ਕਰਕੇ ਮੇਰੀ ਅਪੀਲ ਕਰਦਾ ਮੈਂ ਤੈਨੂੰ, ਤੂੰ ਬਾਹਰਲਾ ਬੰਦਾ ਹੈ, ਬਾਹਰ ਬੈਠਾ ਹੈ, ਤੈਨੂੰ ਅਸੀਂ ਇੰਨਾ ਹੀ ਕਹਿ ਸਕਦੇ ਹਾਂ ਵੀ ਆਹ ਜਿਹੜੇ ਕਿੰਤੂ ਪਰੰਤੂ ਕਰਨਾ ਬੰਦ ਕਰ ਦੇ, ਤੇ ਨਹੀਂ ਫਿਰ ਵੇਖ ਲਾ ਵੀ ਅਸੀਂ ਉਹੋ ਜਿਹੀਆਂ ਚੀਜ਼ਾਂ ਲਿਆਵਾਂਗੇ ਸਾਹਮਣੇ, ਫਿਰ ਤੂੰ ਭੱਜੇਗਾ। ਐ ਫੇਸਬੁੱਕ ਦੇ ਉੱਤੇ ਨਾ TRP ਨਹੀਂ ਲਈਦੀ ਹੁੰਦੀ ਇਤਿਹਾਸ ਦੇ ਉੱਤੇ ਉਂਗਲ ਚੱਕ ਕੇ। ਜੇ ਤੇਰੇ ਕੋਲੇ ਕੋਈ ਇਹੋ ਜਿਹੀ ਗੱਲ ਹੈ ਤਾਂ ਸਾਹਮਣੇ ਆ ਕੇ ਗੱਲ ਕਰ ਤੂੰ, ਪਰ ਇਹਨਾਂ ਸਾਡੇ ਰਹਿਬਰਾਂ ਦੇ ਉੱਤੇ ਕਿੰਤੂ ਪਰੰਤੂ ਨਾ ਕਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।